ਅੱਜ ਕਾਂਗਰਸੀ ਵਰਕਰਾਂ ਵੱਲੋਂ ਬਲਾਕ ਪ੍ਰਧਾਨ ਗੁਰਭੇਜ ਸਿੰਘ ਵਣੀਕੇ, ਜਸਪਾਲ ਸਿੰਘ ਭੱਟੀ ਅਤੇ ਲਖਵਿੰਦਰ ਸਿੰਘ ਰਜੋਟੀ ਦੀ ਅਗਵਾਈ ਦੇ ਵਿੱਚ ਦਿਨੋਂ ਦਿਨ ਵੱਧ ਰਹੀਆਂ ਲੁੱਟਾਂ ਖੋਹਾਂ ਦੀਆਂ ਘਟਨਾਵਾਂ ਤੇ ਸਰੇਆਮ ਵਿਕ ਰਹੇ ਨਸ਼ਿਆਂ ਨੂੰ ਲੈ ਕੇ ਡੀ.ਐਸ.ਪੀ ਦਫ਼ਤਰ ਚੁਗਾਵਾਂ ਦੇ ਸਾਹਮਣੇ ਵਿਸ਼ਾਲ ਧਰਨਾ ਪ੍ਰਦਰਸ਼ਨ ਕੀਤਾ ਗਿਆ, ਜਿਸ ਵਿੱਚ ਦਿਲਰਾਜ ਸਿੰਘ ਚੇਅਰਮੈਨ ਸਰਕਾਰੀਆ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਬੋਲਦਿਆਂ ਦਿਲਰਾਜ ਸਿੰਘ ਸਰਕਾਰੀਆ ਅਤੇ ਗੁਰਭੇਜ ਸਿੰਘ ਵਣੀਕੇ ਨੇ ਕਿਹਾ ਕਿ Punjab ਦੀ ਕਾਨੂੰਨ ਵਿਵਸਥਾ ਬਿਲਕੁਲ ਵਿਗੜ ਚੁੱਕੀ ਹੈ। ਸਰੇਆਮ ਦਿਨ ਦਿਹਾੜੇ ਲੁੱਟ ਖੋਹਾਂ ਹੋ ਰਹੀਆਂ ਨੇ। ਨਸ਼ੇ ਨੂੰ ਖਤਮ ਕਰਨ ਦੇ ਮੁੱਦੇ ਤੇ ਲੈ ਕੇ ਬਣੀ ਸਰਕਾਰ ਅੰਦਰ Punjab ਦੇ ਵਿੱਚ ਨਸ਼ਾ ਦਿਨੋਂ ਦਿਨ ਵੱਧ ਰਿਹਾ। ਉਹਨਾਂ ਹੋਰ ਕੀ ਕਿਹਾ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਵਰਕਰ ਜਿਹੜੇ ਇੱਥੇ ਹਾਜ਼ਰ ਹੋਏ ਆ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ, ਜੀ ਆਇਆਂ ਨੂੰ। ਦੋਸਤੋ, ਜਦੋਂ ਦੀ ਝਾੜੂ ਦੀ ਸਰਕਾਰ ਬਣੀ ਆ ਤੇ ਆਪਾਂ ਦੇਖਿਆ ਹੈ ਕਿ ਪ੍ਰਸ਼ਾਸਨ ਦੇ ਵਿੱਚ ਤੇ ਜਿਹੜੇ ਖੌਫਨਾਕ ਜਿਹੜੇ ਦਹਿਸ਼ਤਗਰਦ ਨੇ Punjab ਦੇ ਵਿੱਚ, ਉਹਨਾਂ ਦਾ ਜਿਹੜਾ ਡਰ ਹੈ ਉਹ ਬਿਲਕੁਲ ਖਤਮ ਹੋ ਚੁੱਕਾ। ਔਰ ਜਦੋਂ ਸਰਕਾਰ ਬਣੀ ਝਾੜੂ ਦੀ ਤੇ ਇਹਨਾਂ ਦਾ ਇੱਕ ਪੱਤਰਕਾਰ ਜਿਹੜਾ ਬਲਤੇਜ ਪੰਨੂ ਆ ਜਿਹੜਾ।
ਕੀਤਾ ਆ। 3 ਸਾਲਾਂ ਦੀ ਸਰਕਾਰ ਦੀ ਇਹ ਕਾਰਗੁਜ਼ਾਰੀ ਆ, 50 ਲੱਖ ਰੁਪਈਆ 163 ਪੰਚਾਇਤਾਂ ਲਈ ਜਾਰੀ ਕੀਤਾ ਆ। ਤੁਸੀਂ ਵੰਡ ਕੇ ਵੇਖ ਲਓ, ਇੱਕ ਪਿੰਡ ਨੂੰ ਲੱਖ ਰੁਪਈਆ ਵੀ ਨਹੀਂ ਆਇਆ ਤੇ 50-50 ਲੱਖ ਤੇ ਸਾਡੇ ਇੱਥੇ ਚੰਗੇ ਚੰਗੇ ਸਰਪੰਚ ਬੈਠੇ ਆ ਮੋਤਬਰ, ਇੱਕ ਇੱਕ ਪਿੰਡ ਨੂੰ 50-50 ਲੱਖ ਤੋਂ ਵੱਧ ਅਸੀਂ ਦਿੱਤਾ ਸੀ। ਸਾਧ ਸੰਗਤ ਜੀ, Congress ਪਾਰਟੀ ਦੀ ਸਰਕਾਰ ਚ ਭਿੰਡੀਆਂ ਵਾਲੇ ਬੈਠੇ ਆ। ਸੁਰਜੀਤ ਜੀ, ਦੱਸੋ ਬਾਂਹ ਖੜੀ ਕਰਕੇ, ਕਰੀਬ ਕਰੀਬ 3 ਕਰੋੜ ਰੁਪਈਆ ਭਿੰਡੀ ਸੈਦਾਂ ਨੂੰ, ਕੁਕੜਾਂ ਵਾਲੇ ਵਾਲੇ ਸਰਪੰਚ ਸਾਹਿਬ ਬੈਠੇ ਆ, ਬਣੀਏ ਵਾਲੇ ਸਾਰਿਆਂ ਨੂੰ। ਸਾਧ ਸੰਗਤ ਜੀ, ਲੱਖ ਰੁਪਈਆ ਜਿੰਨੀ ਇਹਨਾਂ ਨੇ ਰੇਤ ਮਹਿੰਗੀ ਕਰਤੀ ਆ, ਲੱਖ ਰੁਪਈਆ। ਪੋਤਰੀ ਦਾ ਵਿਆਹ ਸੀ ਅੱਜ ਤੋਂ 15-20 ਦਿਨ ਪਹਿਲੋਂ, ਮੈਂ ਹਾਜ਼ਰੀ ਵੀ ਲਗਵਾ ਕੇ ਆਇਆ। ਸਰਕਾਰੀਆ ਸਾਹਿਬ ਦੀ ਅੱਖ ਨਹੀਂ ਸੀ ਠੀਕ ਔਰ ਇਹਨਾਂ ਦੀ ਸ਼ਾਦੀ ਤੋਂ ਪਹਿਲੋਂ, ਇਹਨਾਂ ਦੀ ਪੋਤਰੀ ਦੀ ਸ਼ਾਦੀ ਤੋਂ ਪਹਿਲੋਂ, ਕਰੀਬ ਹਫਤਾ ਪਹਿਲੋਂ ਇਹਨਾਂ ਦੇ ਘਰ ਦੀ ਕੰਧ ਪਾੜ ਕੇ ਚੋਰ ਇਹਨਾਂ ਦਾ ਨਗਦ ਕੈਸ਼ ਲੈ ਗਏ। ਹੋਰ ਕੀ ਕੀ ਲੈ ਕੇ ਗਏ ਜੀ? ਸੋਨਾ ਵੀ। ਤੇ ਉੱਥੇ ਦਰਖਾਸਤ ਦਿੱਤੀ ਹੈ, ਅਜੇ ਤੱਕ ਐਸਐਚਓ ਸਾਹਿਬ ਸ਼ਾਇਦ ਆਏ ਹੋਣ ਇੱਥੇ ਧਰਨੇ ਵਿੱਚ, ਅਜੇ ਤੱਕ ਕੋਈ ਥਾਂ ਪਤਾ ਨਹੀਂ, ਨਾ ਕਿਸੇ ਚੋਰ ਦਾ ਪਤਾ ਲੱਗਾ। ਇਹਨਾਂ ਦੇ ਗੁਆਂਢ 'ਚ ਹੀ ਪਿੰਡ ਆ ਸਾਡਾ ਗੁਲਗੜ੍ਹ, ਉਥੋਂ ਦੇ ਸਰਪੰਚ ਸਾਹਿਬ ਨੇ ਰਾਜੂ ਜੀ। ਇਹਨਾਂ ਦੀ ਚੋਰੀ ਹੋਣ ਤੋਂ ਬਾਅਦ ਇੱਕ ਹਫ਼ਤੇ ਦਾ ਸਮਾਂ ਨਹੀਂ ਲੱਗਿਆ ਤੇ ਹਫ਼ਤੇ ਬਾਅਦ ਸਰਪੰਚ ਸਾਹਿਬ ਗੁਲਗੜ੍ਹ ਵਾਲਿਆਂ ਦੇ ਘਰ।
ਜੀ, ਅੱਜ ਦਾ ਧਰਨਾ ਜਿਹੜਾ ਹੈਗਾ ਸੀ ਸਾਡੀ Congress ਪਾਰਟੀ ਵੱਲੋਂ ਸਾਡੇ ਮਾਣਯੋਗ ਗੁਰਿੰਦਰ ਸਿੰਘ ਜੀ ਰਾਜਾ ਵੜਿੰਗ, ਮਾਣਯੋਗ ਸਾਡੇ ਕੈਬਨਿਟ ਮੰਤਰੀ ਸਰਕਾਰੀਆ ਸਾਹਿਬ ਵੱਲੋਂ ਤੇ ਸਰਦਾਰ ਦਲਰਾਜ ਜੀ ਵੱਲੋਂ ਸਾਨੂੰ ਰਾਜਾ ਸਾਂਸੀ ਹਲਕੇ ਦੇ ਬਲਾਕਾਂ ਨੂੰ, ਦੋਨੋਂ ਹੀ ਬਲਾਕ ਸਾਡੇ ਰਾਜਾ ਸਾਂਸੀ ਹਲਕੇ, ਰਾਜਾ ਸਾਂਸੀ ਸਾਡੇ ਜਸਪਾਲ ਸਿੰਘ ਭੱਟੀ ਜੀ ਤੇ ਹਰਸਾ ਸੀਨਾ ਤੋਂ ਲਖਵਿੰਦਰ ਸਿੰਘ ਝੰਜੋਟੀ ਤੇ ਚੋਗਾਵਾਂ ਬਲਾਕ ਤੋਂ ਦਾਸ ਦੀ ਡਿਊਟੀ ਤੇ ਸਰਕਾਰੀਆ ਸਾਹਿਬ ਦਲਰਾਜ ਸਿੰਘ ਸਰਕਾਰੀਆ ਦੀ ਅਗਵਾਈ ਹੇਠ ਅਸੀਂ ਸਾਰਿਆਂ ਨੇ ਰਲ ਕੇ ਅੱਜ ਦਾ ਧਰਨੇ ਦਾ ਜਿਹੜਾ ਆਯੋਜਿਤ ਹੀ ਹਾਈਕਮਾਨ ਦੀ ਪਾਰਟੀ ਦੇ ਨਿਰਦੇਸ਼ਾਂ ਦੇ ਤਹਿਤ, ਜੋ Punjab ਦਾ ਅੱਜ ਲਾਅ ਆਰਡਰ ਜਿਹੜਾ ਵਿਗੜ ਚੁੱਕਾ ਵਾ, ਇੰਨਾ ਕੋਈ ਵੀ ਪਰਿਵਾਰ ਆਪਣੇ ਆਪ ਨੂੰ ਸੁਰੱਖਿਅਤ ਨਹੀਂ ਸਮਝਦਾ। ਅੱਜ ਇਸ ਤਰ੍ਹਾਂ ਦੇ ਹਾਲਾਤ ਬਣ ਗਏ ਆ Punjab ਦੇ ਵਿੱਚ। ਨਸ਼ੇ ਨੇ ਇੰਨੇ ਮਾੜੀ ਹਾਲਾਤ Punjab ਦੀ ਕਰ ਦਿੱਤੀ ਆ। ਸਾਡਾ ਨੌਜਵਾਨ ਜਿਹੜਾ ਨਸ਼ੇ ਤੇ ਲੱਗ ਕਰਕੇ ਉਹਨਾਂ ਦਾ ਖਰਚ ਨਹੀਂ ਪੂਰਾ ਹੁੰਦਾ, ਉਹ ਫਿਰ ਚਰਾਵਾਂ 'ਚ ਲੋਕਾਂ ਨੂੰ ਡੱਕ ਡੱਕ ਕੇ ਲੁੱਟਦੇ ਆ। ਜੇ ਨਹੀਂ ਕਿਸੇ ਕੋਲ ਪੈਸਾ ਮਿਲਦਾ ਜਾਂ ਕੋਈ ਅੱਗੇ ਅੜਦਾ ਵਾ, ਉਹਨੂੰ ਮਾਰ ਦਿੰਦੇ ਆ। ਇਹੋ ਜਿਹੇ ਹਾਲਾਤ Punjab ਦੇ ਜਿਹੜੀ ਆਪ ਸਰਕਾਰ ਨੇ ਪੈਦਾ ਕਰ ਦਿੱਤੇ ਆ। ਲਾਅ ਆਰਡਰ ਦੀ ਸਥਿਤੀ ਇੰਨੀ ਜ਼ਿਆਦਾ ਵਿਗੜ ਚੁੱਕੀ ਆ, ਕੋਈ ਵੀ ਮਾਪੇ ਜਿਹੜੇ ਆ ਆਪਣੇ ਬੱਚਿਆਂ ਨੂੰ ਸੁਰੱਖਿਅਤ ਨਹੀਂ ਕਰ ਪਾਏ, ਕਿਉਂ ਕਾਰਨ ਸਰਕਾਰ ਦੇ ਮਾੜੀਆਂ ਨੀਤੀਆਂ ਦੇ ਕਾਰਨ ਨਸ਼ਾ ਜਿਹੜਾ ਇੰਨਾ ਵੱਧ ਗਿਆ ਵਾ, ਜਿਹੜਾ ਥਾਂ ਥਾਂ ਤੋਂ ਨਸ਼ਾ ਜਿਹੜਾ ਫੜਿਆ ਜਾ ਵਿਕ ਰਿਹਾ ਵਾ ਤੇ ਨੌਜਵਾਨ ਨਸ਼ਾ ਕਰ ਰਿਹਾ ਵਾ। ਅੱਜ ਦਾ ਜਿਹੜਾ ਹੈਗਾ ਹੀ ਸਥਿਤੀ ਅਸੀਂ ਇਹ ਲਾਅ ਆਰਡਰ ਦੇ ਵਿਰੁੱਧ ਕੀਤੀ ਆ, ਉਹ ਰੈਲੀ ਜਿਹੜੀ ਰੱਖੀ ਗਈ ਸੀ। ਕੋਈ ਗੈਂਗਸਟਰਵਾਦ ਦੇ ਵਿੱਚ ਬੱਚੇ ਜਿਹੜੇ ਆ ਉਹ ਪੈ ਗਏ ਆ, ਕੋਈ ਨਸ਼ਿਆਂ 'ਚ ਪੈ ਗਏ ਆ। ਅੱਜ ਹਰ ਇੱਕ ਮਾਂ ਪਿਓ ਚਿੰਤਤ ਆ ਤੇ ਸਾਡੇ ਲੀਡਰ ਵੀ ਚਿੰਤਤ ਆ, Punjab ਦਾ ਕੀ ਹਾਲਾਤ ਹੋ ਗਿਆ। Punjab ਅੱਜ ਰੋ ਰਿਹਾ ਵਾ, Punjab ਦੀਆਂ ਧਾਈ ਨਿਕਲ ਰਹੀਆਂ ਨੇ, ਪਰ ਆਪ ਸਰਕਾਰ ਦੇ ਸਿਰ ਤੇ ਜੂੰ ਨਹੀਂ ਸਰਕ ਰਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਅੱਜ ਜੀ ਅਸੀਂ ਰਾਜਾ ਸਾਂਸੀ ਹਲਕੇ ਵਿੱਚ ਡੀਐਸਪੀ ਸਾਹਿਬ ਦੇ ਦਫ਼ਤਰ ਦੇ ਬਾਅਦ ਸਾਨੂੰ Congress ਹਾਈ ਕਮਾਂਡ ਵੱਲੋਂ, ਸਰਕਾਰੀਆ ਸਾਹਿਬ ਵੱਲੋਂ ਹੁਕਮ ਆਇਆ ਸੀ ਕਿ ਬਲਾਕ ਪ੍ਰਧਾਨ ਸਾਡੇ ਰਾਜਾ ਸਾਂਸੀ ਹਲਕੇ ਦੇ ਤਿੰਨੇ ਬਲਾਕ ਪ੍ਰਧਾਨ ਸਾਹਿਬਾਨਾਂ ਦੀ ਅਗਵਾਈ ਵਿੱਚ ਅਸੀਂ ਧਰਨਾ ਲਾਇਆ ਔਰ ਜਿਹੜੀ ਲਾਅ ਐਂਡ ਆਰਡਰ the situation ਆ Punjab ਵਿੱਚ, ਜਿਹੜੀ ਵਿਗੜਦੀ ਕਾਨੂੰਨ ਵਿਵਸਥਾ ਆ, ਉਹਦੇ ਖਿਲਾਫ ਅਸੀਂ Punjab ਸਰਕਾਰ ਜਿਹੜੀ ਕੁੰਭਕਰਨੀ ਦੀ ਨੀਂਦ ਸੁੱਤੀ ਹੋਈ ਆ, ਉਹਨਾਂ ਨੂੰ ਨੀਂਦ ਤੋਂ ਜਗਾਉਣ ਲਈ Punjab Congress ਦੇ ਲੋਕਾਂ ਨੇ ਸਾਰੇ ਡੀਐਸਪੀਜ਼ ਦੇ ਦਫ਼ਤਰਾਂ ਦੇ ਮੂਹਰੇ ਧਰਨਾ ਲਾਇਆ। ਅੱਜ ਸਾਹਮਣੇ ਹੈ ਜੀ ਸੰਗਤ। ਅਜੇ ਤੇ ਅਸੀਂ 2-2 4-4 ਬੰਦੇ ਸਾਰੇ ਮੋਤਬਰਾਂ ਨੂੰ ਕਹੇ ਸੀ ਲਿਆਉਣ ਨੂੰ। ਜਿਸ ਦਿਨ ਜੇ ਹਾਲਾਤ ਇਹੋ ਹੀ ਰਹੇ ਔਰ Punjab ਸੂਬੇ ਦੀ ਜਿਹੜੀ ਅਮਨ ਕਾਨੂੰਨ ਦੀ ਵਿਵਸਥਾ ਆ ਇਸੇ ਤਰ੍ਹਾਂ ਵਿਗੜਦੀ ਰਹੀ ਤੇ ਅਸੀਂ ਮਜਬੂਰ ਹੋ ਜਾਂਗੇ ਵੱਡੇ ਧਰਨੇ ਲਾਉਣ ਨੂੰ। ਔਰ ਅੱਜ ਸਾਨੂੰ 2-200 ਬੰਦੇ ਦਾ ਧਰਨਾ ਲਾਉਣ ਨੂੰ ਕਿਹਾ ਸੀ, ਫਿਰ ਵੀ ਤੁਸੀਂ ਦੇਖ ਰਹੇ ਹੋ ਤਕਰੀਬਨ 5-700 ਬੰਦਾ ਰਾਜਾ ਸਾਂਸੀ ਹਲਕੇ ਤੋਂ ਅੱਜ ਇਸ ਧਰਨੇ ਵਿੱਚ ਸ਼ਾਮਲ ਹੋਇਆ। ਪਰ ਮੈਨੂੰ ਆਸ ਆ ਕਿ Punjab ਸਰਕਾਰ ਜਿਹੜੀ ਸੁੱਤੀ ਪਈ ਆ ਉਹ ਇਸ ਧਰਨੇ ਤੋਂ ਬਾਅਦ ਜਾਗ ਜਾਊਗੀ ਔਰ Punjab ਵਿੱਚ ਜਿਹੜੀ ਅਮਨ ਕਾਨੂੰਨ ਦੀ ਮਾੜੇ ਹਾਲਾਤ ਆ ਉਹਨਾਂ ਨੂੰ ਸੁਧਾਰ ਕਰੂਗੀ।
ਮੁਲਾਜ਼ਮ ਸੋਚਦੇ ਨੇ ਉਹ ਬੜੇ ਅਪਰਾਧ ਵੱਲ ਵਧ ਰਹੇ ਆ। ਅਸੀਂ ਡੀਐਸਪੀ ਸਾਹਿਬ ਤੁਹਾਨੂੰ ਬੇਨਤੀ ਕਰਦੇ ਆ, ਕੱਲਾ ਚਾਰਾ ਨਹੀਂ, ਇਹ ਪੂਰਾ Punjab ਦਾ ਹਾਲ ਹੋ ਚੁੱਕਾ। ਦੁੱਖ ਹੁੰਦਾ ਜਦੋਂ ਸਾਡੇ ਛੋਟੇ ਛੋਟੇ ਬੱਚਿਆਂ ਦੇ ਹੱਥ ਵਿੱਚ ਟੀਕਿਆਂ ਦੇ ਸਰਿੰਜਾਂ ਦੇ ਨਾਲ ਉਹਨਾਂ ਦੀਆਂ ਜਿਹੜੀਆਂ ਨਾੜਾਂ ਨੇ ਉਹ ਵਿੰਨੀਆਂ ਹੋਈਆਂ ਨੇ, ਉਹ ਵੇਖ ਕੇ ਬੜਾ ਦੁੱਖ ਹੁੰਦਾ। ਦੁੱਖ ਇਹ ਨਹੀਂ ਕਿ ਸਰਕਾਰ ਕਿਹੜੀ ਆ, ਸਰਕਾਰ ਕੋਈ ਵੀ ਆਵੇ, ਸਰਕਾਰ ਸਾਡੇ Punjab ਲਈ ਹੋਣੀ ਚਾਹੀਦੀ ਆ, ਸਰਕਾਰ ਸਾਡੇ ਸਮਾਜ ਦੀ ਹੋਣੀ ਚਾਹੀਦੀ ਆ, ਸਾਡੇ ਮਨੁੱਖ ਦੀ ਹੋਣੀ ਚਾਹੀਦੀ ਆ। ਆਏ ਹੋਏ ਭੈਣ ਭਰਾਵਾਂ ਦਾ ਟਾਈਮ ਥੋੜਾ ਵਾ, ਮੈਂ ਬੇਨਤੀ ਇਹੀ ਕਰਦਾ ਡੀਐਸਪੀ ਸਾਹਿਬ ਤੁਸੀਂ ਆਪਣੇ ਏਰੀਏ ਦੇ ਵਿੱਚ ਧਿਆਨ ਦਿਓ ਤੇ ਨਸ਼ੇ ਦੇ ਉੱਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੀ Congress ਪਾਰਟੀ ਦੀ ਰੀੜ੍ਹ ਦੀ ਹੱਡੀ, ਸਾਡੇ ਵਰਕਰ ਸਾਹਿਬਾਨ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਔਰ Congress ਪਾਰਟੀ ਨੂੰ, ਸਰਕਾਰੀਆ ਸਾਹਿਬ ਨੂੰ ਪਿਆਰ ਕਰਨ ਵਾਲੇ, ਮੈਂ ਬੜੇ ਲੰਮੇ ਸਮੇਂ ਤੋਂ ਤੁਹਾਡੇ ਦਰਸ਼ਨ ਕਰਦਾ ਵਾਂ ਸਾਰਿਆਂ ਦੇ। ਮੈਂ ਮਨ ਵਿੱਚ ਹੀ ਸੋਚਦਾ ਵਾਂ, ਸਾਡੇ ਬੜੇ ਬੜੇ ਤਗੜੇ ਲੀਡਰ ਤੇ ਕਮਜ਼ੋਰ ਅਵਸਥਾ ਨੂੰ ਨਾ ਸਾਂਭ ਸਕੇ, ਮੈਦਾਨੇ ਜੰਗ ਦੇ ਵਿੱਚੋਂ ਭੱਜੇ ਸਰਕਾਰੀਆ ਸਾਹਿਬ ਦਾ ਸਾਥ ਛੱਡ ਕੇ। ਵੇਖੋ, ਸਾਰਿਆਂ ਨੂੰ ਜ਼ਿੰਮੇਵਾਰੀਆਂ ਨਹੀਂ ਦਿੱਤੀਆਂ ਜਾਂਦੀਆਂ। ਕੋਈ ਇੱਕ ਅੱਧੇ ਬੰਦੇ ਜਾਂ ਆਪਾਂ ਪਿੰਡ 'ਚ ਚੋਣ ਕਰਦੇ ਹਾਂ ਸਰਪੰਚ ਦੀ ਜਾਂ ਨੰਬਰਦਾਰ ਦੀ, ਸਰਕਾਰੀ ਦਰਬਾਰੇ ਉਹਨੇ ਗੱਲ ਕਰਨੀ ਆ। ਤੁਸੀਂ ਸਾਰੇ ਹੀ ਮੇਰੇ ਵਾਸਤੇ ਅਹੁਦੇਦਾਰ ਤੇ ਸਤਿਕਾਰਯੋਗ।
ਹਾਲਾਤ ਰਹੇ ਤੇ ਗੋਰਿਆਂ ਨੇ ਇੱਥੇ ਤੇ ਕੀ ਨੌਕਰੀ ਕਰਨ ਆਉਣੀ ਆ? ਜਿਹੜੇ ਨੌਜਵਾਨ ਸਾਡੇ ਪਿੰਡਾਂ ਵਿੱਚ ਰਹਿ ਗਏ ਆ ਬਚੇ ਖੁਚੇ, ਇਹਨਾਂ ਨੇ ਵੀ ਸਾਰਿਆਂ ਨੇ ਬਾਹਰ ਨੂੰ ਕੂਚ ਕਰ ਲੈਣੀ ਆ। ਸੋ ਮੇਰੀ Punjab ਸਰਕਾਰ ਨੂੰ, ਪੁਲਿਸ ਪ੍ਰਸ਼ਾਸਨ ਨੂੰ ਇਹ ਬੇਨਤੀ ਆ ਕਿ ਲਾਅ ਐਂਡ ਆਰਡਰ ਦਾ ਜਿਹੜਾ ਮਸਲਾ ਆ Punjab ਲਈ ਬੜਾ ਗੰਭੀਰ ਆ, ਕਿਉਂਕਿ ਬਾਰਡਰ ਸਟੇਟ ਆ ਸਾਡੀ। ਕੋਈ ਵੀ ਬਾਹਰ ਦਾ ਵੱਡਾ ਇੰਡਸਟਰੀਲਿਸਟ Punjab ਵਿੱਚ ਇੱਥੇ ਇਨਵੈਸਟਮੈਂਟ ਨਹੀਂ ਕਰਨੀ ਚਾਹੁੰਦਾ, ਕਿਉਂਕਿ ਲਾਅ ਐਂਡ ਆਰਡਰ ਦੇ ਹਾਲਾਤ ਬਹੁਤ ਮਾੜੇ ਹੋ ਚੁੱਕੇ ਆ। ਸਾਧ ਸੰਗਤ ਜੀ, ਡਿਵੈਲਪਮੈਂਟ ਦੀ ਗੱਲ ਕੀਤੀ, ਜੇ ਮੈਂ ਡਿਵੈਲਪਮੈਂਟ ਦੀ ਗੱਲ ਕਰਾਂ ਤੇ ਸਾਰਾ ਦਿਨ ਲੰਘ ਜਾਣਾ। ਮੈਂ ਮੋਟਾ-ਮੋਟਾ ਤੁਹਾਨੂੰ ਹਿਸਾਬ ਦੱਸਦਾ। ਰਾਜਾ ਸਾਂਸੀ ਹਲਕੇ ਵਿੱਚ ਸਰਕਾਰੀਆ ਸਾਹਿਬ ਦੀ ਮਿਹਨਤ ਸਦਕਾ 5 ਸਾਲ Congress ਪਾਰਟੀ ਦੀ ਸਰਕਾਰ ਦੌਰਾਨ 117 ਕਰੋੜ ਦੀਆਂ ਨਵੀਆਂ ਸੜਕਾਂ ਔਰ ਜਿਹੜੀਆਂ ਸੜਕਾਂ ਨੂੰ ਅਸੀਂ ਵਾਈਡਨਿੰਗ ਕੀਤਾ, 10 ਤੋਂ 16 ਫੁੱਟ ਕੀਤਾ, 117 ਕਰੋੜ ਦੀਆਂ ਸੜਕਾਂ 5 ਸਾਲ ਦੇ ਵਕਫੇ ਵਿੱਚ ਬਣਾਈਆਂ।
ਸੁੱਖ ਸਰਕਾਰੀਆ ਜਿੰਦਾਬਾਦ, ਸੁੱਖ ਸਰਕਾਰੀਆ।
ਜਿਹੜੀਆਂ ਨਹਿਰਾਂ ਦਾ ਨਵੀਕਰਨ ਹੋਇਆ।
SMZ news bureau report.